ਹਾਂਜੀ, ਦਾਤਾ ਤੇਰੀ ਦੁਨੀਆ ਦਾ ਰੰਗ ਬਾ ਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਉਸ ਅਕਾਲ ਪੁਰਖ ਵਾਹਿਗੁਰੂ ਨੇ ਪਤਾ ਹੀ ਨਹੀਂ ਦੁਨੀਆ ਕਿੱਥੇ ਕਿੱਥੇ ਵਸਾਈ ਆ, ਕਿੰਨਿਆਂ ਗ੍ਰਹਿਾਂ ਨਛੱਤਰਾਂ ਦੇ ਉੱਤੇ ਜੀਵਨ ਹੋਣਾ, ਅਸੀਂ ਕੋਈ ਅੰਦਾਜ਼ਾ ਨਹੀਂ ਲਾ ਸਕਦੇ। ਪਰ ਅੱਜ ਦੀ ਜਿਹੜੀ ਵੀਡੀਓ ਆ, ਇਹਨੂੰ ਦੇਖ ਕੇ ਤੁਸੀਂ ਹੈਰਾਨ ਜ਼ਰੂਰ ਹੋ ਜਾਣਾ। ਅੱਜ ਵੀ ਜੰਗਲਾਂ ਦੇ ਵਿੱਚ ਐਸੇ ਬਹੁਤ ਸਾਰੇ ਕਬੀਲੇ ਰਹਿੰਦੇ ਨੇ ਜਿਹੜੇ ਬਾਹਰੀ ਦੁਨੀਆ ਦੇ ਨਾਲੋਂ ਬਿਲਕੁਲ ਟੁੱਟੇ ਹੋਏ ਨੇ, ਪਰ ਉਹਨਾਂ ਦੇ ਕੋਲੇ ਕੁਝ ਐਸੇ ਰਹੱਸ ਨੇ ਜਿਨ੍ਹਾਂ ਨੂੰ ਦੇਖ ਕੇ, ਸੁਣ ਕੇ ਦੁਨੀਆ ਦੰਗ ਰਹਿ ਜਾਂਦੀ ਆ। ਐਸਾ ਹੀ ਇੱਕ ਕਬੀਲਾ ਅਫਰੀਕਾ ਦੇ ਜੰਗਲਾਂ ਦੇ ਵਿੱਚ, ਜਦੋਂ ਇੱਕ ਖੋਜੀ ਦਸਤਾ ਉਹਨਾਂ ਤੱਕ ਪਹੁੰਚ ਕਰਦਾ ਤੇ ਉਹ ਜਦੋਂ ਉਹਨਾਂ ਦੇ ਜਿਹੜੇ ਗੋਡ ਨੇ, ਉਹਨਾਂ ਦਾ ਜਿਹੜਾ ਰੱਬ ਜਿਹਦੀ ਉਹ ਪੂਜਾ ਕਰਦੇ ਆ, ਉਹਨਾਂ ਦੀਆਂ ਜਦੋਂ ਮੂਰਤੀਆਂ ਦੇਖਦੇ ਆ ਤਾਂ ਉਹ ਬੜੇ ਹੈਰਾਨ ਹੁੰਦੇ ਆ ਤੇ ਹੈਰਾਨ ਹੋ ਕੇ ਉਹਨਾਂ ਨੂੰ ਪੁੱਛਦੇ ਨੇ ਵੀ ਇਹ ਜਿਹੜੇ ਗੋਡ ਦੀ ਤੁਸੀਂ ਮੂਰਤੀ ਬਣਾਈ ਹੈ, ਇਹ ਕਿੱਥੋਂ ਆਇਆ ਸੀ, ਤੁਹਾਨੂੰ ਕਿਵੇਂ ਪਤਾ ਲੱਗਿਆ ਇਦਾਂ ਦਾ? ਫਿਰ ਜਦੋਂ ਉਹ ਆਪਣੇ ਰੱਬ ਦੇ ਬਾਰੇ ਦੱਸਣ ਲੱਗੇ ਤਾਂ ਉਹਨਾਂ ਦੇ ਬਾਰੇ ਜਾਣ ਕੇ ਜਿਹੜੇ ਉਹ ਖੋਜੀ ਟੀਮ ਸੀ, ਉਹ ਸਾਰੀ ਦੀ ਸਾਰੀ ਹੈਰਾਨ ਹੋ ਗਈ, ਕਿਉਂਕਿ ਜਿਹੜੇ ਗ੍ਰਹਿ ਨੇ, ਆਪਾਂ ਜਿੰਨੇ ਵੀ ਗ੍ਰਹਿ ਹੁਣ ਤੱਕ ਖੋਜੇ ਨੇ, ਉਹਨਾਂ ਦੇ ਬਾਰੇ ਆਪਾਂ ਨੂੰ ਪਤਾ ਵੀ ਦੂਰਬੀਨ ਦੇ ਨਾਲ ਜਾਂ ਫਿਰ ਜਿਹੜੇ ਆਪਾਂ ਨੇ ਰਾਕਟ ਛੱਡੇ ਹੋਏ ਨੇ ਸਪੇਸ ਦੇ ਵਿੱਚ ਜਾਂ ਫਿਰ ਸਪੇਸ ਕਰਾਫਟ ਨੇ ਜਿਹੜੇ, ਉਹ ਜਾ ਕੇ ਉੱਥੋਂ ਇਨਫੋਰਮੇਸ਼ਨ ਇਕੱਠੀ ਕਰਦੇ ਆ। ਪਰ ਇਹ ਲੋਕ ਜਿਹੜੇ ਕਬੀਲੇ ਦੁਨੀਆ ਨਾਲੋਂ ਬਿਲਕੁਲ ਟੁੱਟੇ ਹੋਏ ਨੇ, ਜਿਨ੍ਹਾਂ ਦੇ ਕੋਲੇ ਲਾਈਟ ਨਾਂ ਦੀ ਕੋਈ ਚੀਜ਼ ਨਹੀਂ, ਜਿਨ੍ਹਾਂ ਦੇ ਕੋਲੇ ਟੈਕਨੋਲੋਜੀ ਨਾਂ ਹੀ ਨਹੀਂ ਹੈਗਾ, ਹੈ ਨਾ, ਬਟ ਇਹਨਾਂ ਲੋਕਾਂ ਨੇ ਜਦੋਂ ਇੱਕ ਨਕਸ਼ਾ ਉਹਨੇ ਆਪਣੇ ਹੱਥ ਨਾਲ ਉਲੀਕਿਆ, ਆਹ ਉਹ ਓਰੀਜਨਲ ਵੀਡੀਓ ਆ, ਜਦੋਂ ਉਹਨੇ ਇੱਕ ਪੂਰੇ ਦਾ ਪੂਰਾ ਮੈਪ ਬਣਾਇਆ, ਉਹ ਮੈਪ ਦੇ ਵਿੱਚ ਉਹਨੇ ਸੈਟਰਨ ਜਿਹੜਾ ਗ੍ਰਹਿ ਆ ਉਹਦਾ ਚਿੱਤਰ ਬਣਾਇਆ ਤੇ ਉਹ ਸੈਟਰਨ ਗ੍ਰਹਿ ਦੇ ਸਾਈਡ ਦੇ ਉੱਤੇ ਉਹਨੇ ਇੱਕ ਪਲੈਨਟ ਦਾ ਜ਼ਿਕਰ ਕੀਤਾ ਵੀ ਐਸ ਜਗ੍ਹਾ ਦੇ ਉੱਤੇ ਇੱਕ ਧਰਤੀ ਆ, ਉਸ ਧਰਤੀ ਤੋਂ ਸਾਡਾ ਦੇਵਤਾ ਆਉਂਦਾ। ਉਸ ਸਮੇਂ ਤੱਕ ਪਲੈਨਟ ਦੇ ਆਲੇ ਦੁਆਲੇ ਜਿਹੜੇ ਗ੍ਰਹਿ ਸੀਗੇ, ਉਹਨਾਂ ਦੇ ਬਾਰੇ ਹਜੇ ਓਨੇ ਪੁਖਤਾ ਸਬੂਤ ਜਾਂ ਓਨੀ ਪੁਖਤਾ ਜਾਣਕਾਰੀ ਸਾਇੰਸ ਦੇ ਕੋਲੇ ਨਹੀਂ ਸੀਗੀ। ਇਹ ਕਾਫੀ ਪੁਰਾਣੀ ਡਾਕੂਮੈਂਟਰੀ ਆ, ਹਿਸਟਰੀ ਚੈਨਲ ਤੇ ਵੀ ਸੀਗੀ ਇਹ, ਡਿਸਕਵਰੀ ਚੈਨਲ ਤੇ ਵੀ ਸੀਗੀ। ਤੇ ਉਹ ਹੈਰਾਨ ਹੋ ਗਏ ਕਿ ਉਸ ਸਮੇਂ ਤੱਕ ਉਹਨਾਂ ਕੋਲੇ ਜਿਹੜੀ ਇਨਫੋਰਮੇਸ਼ਨ ਸੀ, ਇਹੋ ਜਿਹਾ ਕੋਈ ਗ੍ਰਹਿ ਹੀ ਨਹੀਂ ਸੀਗਾ ਜਿਹੜਾ ਉਹ ਬੰਦੇ ਦੱਸਦੇ ਸੀ ਵੀ ਇਸ ਜਗ੍ਹਾ ਦੇ ਉੱਤੇ ਇੱਕ ਗ੍ਰਹਿ ਆ ਜਿੱਥੋਂ ਉਹ ਸਾਡੇ ਤੱਕ ਪਹੁੰਚਦੇ ਨੇ ਸਾਡੇ ਦੇਵਤੇ। ਹੁਣ ਜਿਹੜੇ ਉਹ ਖੋਜੀ ਦਸਤਾ ਟੀਮ ਸੀ, ਉਹ ਵੀ ਜਾਣਕਾਰੀ ਮਾੜੀ ਮੋਟੀ ਰੱਖਦੇ ਸੀ। ਉਹਨਾਂ ਦੇ ਮਨ 'ਚ ਆਇਆ ਵੀ ਉੱਥੇ ਤਾਂ ਕੋਈ ਗ੍ਰਹਿ ਹੈ ਨਹੀਂਗਾ, ਵੀ ਇਹਨੇ ਜਿਹੜੇ ਹਿਸਾਬ ਨਾਲ ਚਿੱਤਰ ਬਣਾਇਆ ਵੀ ਹੋ ਸਕਦਾ ਇਹਨੇ ਕਿਤੋਂ ਦੇਖਿਆ ਹੋਵੇ ਜਾਂ ਇਹਨੂੰ ਕਿਸੇ ਨੇ ਦੱਸਿਆ ਹੋਵੇ।
ਪਰ ਹੈਰਾਨ ਉਹ ਵੀ ਸੀਗੇ ਵੀ ਇਹ ਇਸ ਤਰੀਕੇ ਦੇ ਨਾਲ ਇੰਨੀ ਕਲੀਅਰ ਡਿਟੇਲ ਦੇ ਵਿੱਚ ਹੱਥ ਨਾਲ ਕਿਵੇਂ ਕੋਈ ਚਿੱਤਰ ਬਣਾ ਸਕਦਾ, ਇਹਨਾਂ ਚੀਜ਼ਾਂ ਦਾ ਮੈਪ ਹੱਥ ਨਾਲ ਕਿਵੇਂ ਬਣਾ ਸਕਦਾ। ਤੇ ਹੈਰਾਨੀ ਦੀ ਗੱਲ ਇਹ ਸੀ, ਜਦੋਂ ਕੋਈ ਸਪੇਸ ਕਰਾਫਟ ਸੈਟਰਨ ਗ੍ਰਹਿ ਦੇ ਨੇੜੇ ਪਹੁੰਚਿਆ ਤਾਂ ਉਸ ਸਪੇਸ ਕਰਾਫਟ ਨੇ ਤਸਵੀਰਾਂ ਭੇਜੀਆਂ। ਉਸ ਜਗ੍ਹਾ ਦੇ ਉੱਤੇ ਇੱਕ ਪਲੈਨਟ ਸੀਗਾ ਜਿਹਦੇ ਬਾਰੇ ਉਸ ਬੰਦੇ ਨੇ, ਜੰਗਲ ਦੇ ਵਿੱਚ ਰਹਿਣ ਵਾਲੇ ਬੰਦੇ ਨੇ ਗੱਲ ਕੀਤੀ ਸੀ, ਜਿਹਦੀ ਤਸਵੀਰ ਬਣਾ ਕੇ ਉਸ ਬੰਦੇ ਨੇ ਦਿਖਾਈ ਸੀ। ਤੇ ਹੈਰਾਨੀ ਦੀ ਗੱਲ ਇਹ ਆ, ਐਗਜ਼ੈਕਟ ਉਸੇ ਪੁਆਇੰਟ ਦੇ ਉੱਤੇ ਉਹ ਪਲੈਨਟ ਐਗਜ਼ਿਸਟ ਕਰਦਾ ਸੀ ਜਿਸ ਪੁਆਇੰਟ ਦੇ ਉੱਤੇ ਉਸ ਬੰਦੇ ਨੇ ਦੱਸਿਆ ਸੀ। ਇੰਨੇ ਸਾਲ ਪਹਿਲਾਂ ਜੰਗਲ ਦੇ ਵਿੱਚ ਰਹਿਣ ਵਾਲਾ ਇੱਕ ਬੰਦਾ, ਜਿਹਨੂੰ ਟੈਕਨੋਲੋਜੀ ਸ਼ਬਦ ਹੀ ਨਹੀਂ ਪਤਾ ਹੋਣਾ, ਜਿਹਨੇ ਕਦੇ ਦੂਰਬੀਨ ਵਰਤਣੀ ਤਾਂ ਦੂਰ ਆ, ਦੂਰਬੀਨ ਦਾ ਨਾਮ ਨਹੀਂ ਕਦੇ ਸੁਣਿਆ ਹੋਣਾ, ਕਿਉਂਕਿ ਉਹ ਲੋਕ ਜੰਗਲ 'ਚ ਰਹਿੰਦੇ ਨੇ, ਦੁਨੀਆ ਦੇ ਨਾਲ ਉਹ ਕੱਟੇ ਹੋਏ ਨੇ ਉਹ। ਪਰ ਉਹ ਜਦੋਂ ਉਹਨਾਂ ਨੇ ਦੱਸਿਆ ਕਿ ਸਾਡਾ ਜਿਹੜਾ ਦੇਵਤਾ ਉਹ ਇਸ ਗ੍ਰਹਿ ਤੋਂ ਆਉਂਦਾ, ਹੁਣ ਤੁਸੀਂ ਇਹ ਚੀਜ਼ ਦਾ ਅੰਦਾਜ਼ਾ ਲਾਓ ਵੀ ਉਹਨਾਂ ਨੂੰ ਇੰਨੀ ਡਿਟੇਲ ਦੇ ਵਿੱਚ ਕਿਸੇ ਗ੍ਰਹਿ ਦੇ ਬਾਰੇ ਕਿਵੇਂ ਪਤਾ ਲੱਗਿਆ, ਜੇ ਉਹਨਾਂ ਦੇ ਕੋਲੇ ਕੋਈ ਇੱਦਾਂ ਦੀ ਦੈਵੀ ਸ਼ਕਤੀ ਜਾਂ ਕੋਈ ਇੱਦਾਂ ਦਾ ਦੂਸਰੇ ਗ੍ਰਹਿ ਦਾ ਪ੍ਰਾਣੀ ਨਹੀਂ ਪਹੁੰਚਦਾ ਹੈਗਾ, ਤਾਂ ਫਿਰ ਹੋਰ ਕੀ ਹੋ ਸਕਦਾ? ਇੰਨੀ ਡਿਟੇਲ ਦੇ ਵਿੱਚ ਕਿਸੇ ਚੀਜ਼ ਦੇ ਬਾਰੇ ਦੱਸਣਾ ਬਿਨਾਂ ਕਿਸੇ ਜਾਣਕਾਰੀ ਦੇ, ਬਿਨਾਂ ਕਿਸੇ ਪੜ੍ਹਾਈ ਦੇ, ਬਿਨਾਂ ਕਿਸੇ ਦੂਰਬੀਨ ਦੇ ਕਹਿ ਲਓ, ਜਾਂ ਫਿਰ ਬਿਨਾਂ ਕਿਸੇ ਐਸੀ ਮਸ਼ੀਨਰੀ ਦੇ ਜਿਹੜੀ ਇਹਨਾਂ ਚੀਜ਼ਾਂ ਦੀ ਡਿਟੇਲ ਲਿਆਉਂਦੀ ਹੋਵੇ, ਹੈ ਨਾ। ਇਹ ਜਦੋਂ ਡਾਕੂਮੈਂਟਰੀ ਆਈ ਸੀ ਤਾਂ ਇਹਨੇ ਪੂਰੀ ਦੁਨੀਆ ਨੂੰ ਹੈਰਾਨ ਕਰਤਾ ਸੀ। ਸੋ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਦੂਸਰੀ ਦੁਨੀਆ ਤੋਂ ਜਿਹੜੇ ਲੋਕ ਸੀ ਉਹ ਧਰਤੀ 'ਤੇ ਆਉਂਦੇ ਹੀ ਰਹੇ ਨੇ, ਖਾਸ ਕਰਕੇ ਜਿਹੜੇ ਲੋਕ ਜੰਗਲਾਂ 'ਚ ਰਹਿੰਦੇ ਆ, ਇਹਨਾਂ ਤੱਕ ਪਹੁੰਚ ਹੁੰਦੀ ਰਹੀ ਆ ਉਹਨਾਂ ਦੀ। ਤੇ ਦੂਜੀ ਗੱਲ, ਪਤਾ ਹੀ ਨਹੀਂ ਪਰਮਾਤਮਾ ਨੇ ਕਿੱਥੇ ਕਿੱਥੇ ਜੀਵਨ ਵਸਾਇਆ ਹੋਣਾ, ਕਿਸ ਕਿਸ ਥਾਂ ਦੇ ਉੱਤੇ, ਕਿਹੜੇ ਕਿਹੜੇ ਪਲੈਨਟ ਦੇ ਉੱਤੇ ਜ਼ਿੰਦਗੀ ਹੋਣੀ ਆ, ਅਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ। ਇਸੇ ਕਰਕੇ ਕਹਿੰਦੇ ਆ ਕਿ ਪਰਮਾਤਮਾ ਦੇ ਰੰਗਾਂ ਦਾ ਕੋਈ ਭੇਦ ਨਹੀਂ ਪਾਇਆ ਜਾ ਸਕਦਾ। ਪਰਮਾਤਮਾ ਦੇ ਵਰਤਾਰੇ, ਉਹਦੀਆਂ ਖੇਡਾਂ ਬੜੀਆਂ ਅਜਬ ਗਜਬ ਨੇ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਉਹ ਵਾਹਿਗੁਰੂ ਬੜਾ ਵੱਡਾ, ਬਹੁਤ ਵੱਡਾ। ਤੇ ਅਸੀਂ ਤਾਂ ਉਹ ਕਹਿੰਦੇ ਹੁੰਦੇ ਆ ਨਾ ਆਟੇ 'ਚ ਲੂਣ, ਤੇ ਜੇ ਆਪਾਂ ਆਟੇ 'ਚ ਲੂਣ, ਆਟੇ 'ਚ ਲੂਣ, ਆਟੇ 'ਚ ਲੂਣ, ਆਟੇ 'ਚ ਲੂਣ ਇੱਦਾਂ ਵੀ ਕਰੀ ਜਾਈਏ ਤੇ ਫਿਰ ਵੀ ਆਪਣੀ ਕੋਈ ਔਕਾਤ ਨਹੀਂ ਰਹਿੰਦੀ, ਇੰਨੇ ਆਪਾਂ ਛੋਟੇ ਹੋ ਜਾਂਦੇ ਹਾਂ ਪਰਮਾਤਮਾ ਦੇ ਮੂਹਰੇ। ਸੋ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ। ਚਮਤਕਾਰ ਹੁੰਦੇ ਨੇ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।